ਦੋ ਗੱਲਾਂ ਸਾਂਝੀਆਂ ਕਰਦੇ ਹਾਂ, ਬਹੁਤ ਵਧੀਆ। ਕੰਮ ਕਰਦੇ ਕਰਦੇ ਥੱਕ ਜਾਂਦੇ, ਨਾ ਕਿਸੇ ਨੂੰ ਕਹਿ ਹੁੰਦਾ। ਕੰਮ ਕਰਦੇ ਕਰਦੇ ਥੱਕ ਜਾਂਦੇ, ਨਾ ਕਿਸੇ ਨੂੰ ਕਹਿ ਹੁੰਦਾ। ਤੇ ਨਾ ਇੱਥੇ ਮਾਂ ਦਿਸਦੀ ਤੇ ਨਾ ਇੱਥੇ ਪਿਓ ਦਿਸਦਾ। ਤੇ ਜਿਵੇਂ ਕਿ ਦੇਖੋ ਹੁਣ ਪੇਕੇ ਪਿੰਡ ਹੁੰਨੇ ਆਂਗੇ, ਤਾਂ ਉੱਥੇ ਤਾਂ ਦੇਖੋ ਫਿਰ ਹੁਣ ਜਦੋਂ ਵੀ ਜੀ ਕਰਿਆ ਕੰਮ ਕਰ ਲਿਆ, ਜੀ ਕਰਿਆ ਨਾ ਕੰਮ ਨਾ ਕਰਿਆ। ਤੇ ਪਰ ਜਦੋਂ ਆਪਾਂ ਵਿਆਹੇ ਵੱਟੇ ਜਾਂਦੇ ਹਾਂ, ਪਰਿਵਾਰ 'ਚ ਹੋ ਜਾਂਦੇ ਹਾਂ, ਤੇ ਉਦੋਂ ਮਜਬੂਰੀਆਂ ਹੁੰਦੀਆਂ ਨੇ। ਤੇ ਫਿਰ ਬੇਬੇ ਬਾਪੂ ਉਦੋਂ ਦੁੱਗਣਾ ਯਾਦ ਆਉਂਦਾ, ਠੀਕ ਆ। ਕਿਉਂਕਿ ਜਦੋਂ ਹੁਣ ਕੋਈ ਵੀ ਦੇਖੋ ਕੰਮ ਨੂੰ ਨਹੀਂ ਮਨ ਹੁੰਦਾ, ਉੱਥੇ ਤਾਂ ਆਪਾਂ ਛੱਡ ਦਿੰਦੇ ਹਾਂ ਵੀ ਨਹੀਂ ਕੰਮ ਹੁੰਦਾ। ਪਰ ਇੱਥੇ ਦੇਖੋ ਉਹ ਕੰਮ ਆਪ ਤੋਂ ਛੱਡਿਆ ਨਹੀਂ ਜਾਂਦਾ, ਚਾਹੇ ਕਿਵੇਂ ਦੁੱਖ ਤਕਲੀਫ ਆ, ਕਿਵੇਂ ਹੈਗਾ, ਤੇ ਉਹ ਜਿਹੜੇ ਕੰਮ ਤੁਹਾਡੇ ਕੰਮ ਆ, ਉਹ ਸੋਨੂੰ ਹੀ ਕਰਨੇ ਪੈਣਗੇ, ਕੋਈ ਹੋਰ ਨਹੀਂ ਕਰੂਗਾ। ਤੇ ਉਦੋਂ ਫਿਰ ਮਾਂ ਚੇਤੇ ਆਉਂਦੀ ਆ ਤੇ ਉਦੋਂ ਬਾਪੂ ਚੇਤੇ ਆਉਂਦਾ, ਤੇ ਇੱਥੇ ਮਾਂ ਦੀਂਹਦੀ ਤੇ ਨਾ ਇੱਥੇ ਪਿਓ ਦੀਂਹਦਾ। ਜਿਹੜਾ ਮਾਂ ਪਿਓ ਤਸੱਲੀ ਦਿੰਦਾ ਵੀ ਕੋਈ ਨਾ, ਛੱਡ ਦੋ ਕੰਮ, ਆਪ ਹੀ ਕਰਾਂਗੇ, ਉਹ ਤੁਹਾਨੂੰ ਕੋਈ ਵੀ ਨਹੀਂ ਕਹੂ ਜ਼ਿੰਦਗੀ 'ਚ, ਸਿਰਫ ਇੱਕ ਮਾਂ ਪਿਓ ਤੋਂ ਬਗੈਰ। ਗੱਲਾਂ ਵਧੀਆ ਲੱਗੀਆਂ, ਲਾਈਕ ਤੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ।